ਅੱਜ ਜ਼ਿਲ੍ਹਾ ਗੁਰਦਾਸਪੁਰ ਤੋਂ ਪਹਿਲੀ ਵਾਰ ਚੁਣੇ ਗਏ ਲੋਕ ਸਭਾ ਸੰਸਦ ਮੈਂਬਰ ਪਰਦਾਸੁਖ ਜਿੰਦਰ ਸਿੰਘ ਰੰਧਾਵਾ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਨਾਂ ਵਿੱਚ ਪਹੁੰਚੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਗਿਆ ਇਸੇ ਲੜੀ ਦੇ ਤਹਿਤ ਪਿੰਨ ਸ਼ੌਪਰ ਜਗਜਨ ਵਿਖੇ ਮੱਖਰ ਸਿੰਘ ਸਰਪੰਚ ਦੇ ਗratulations ਦਾ ਧੰਨਵਾਦੀ ਦੌਰਾ ਕਰਨ ਪਹੁੰਚੇ ਪਰਦਾਸੁਖ ਜਿੰਦਰ ਸਿੰਘ ਰੰਧਾਵਾ ਦਾ ਵੋਟਰਾਂ ਤੇ ਸਪੋਰਟਰਾਂ ਵੱਲੋਂ ਹਾਰਪਾ ਤੇ ਨਿੱਘਾ ਸਵਾਗਤ ਕੀਤਾ ਗਿਆ ਇਸ ਮੌਕੇ ਸਰਦਾਸੁਖ ਜਿੰਦਰ ਸਿੰਘ ਰੰਧਾਵਾ ਨੇ ਆਪਣੀ ਹੋਈ ਪ੍ਰਸਤ ਜਿੱਤ ਦੇ ਵੋਟਰਾਂ ਦਾ ਧੰਨਵਾਦ ਕੀਤਾ ਗਿਆ ਅਤੇ ਵੀ ਆਮ ਆਦਮੀ ਪਾਰਟੀ ਦੇ ਹੱਕਾਂ ਨੂੰ ਪਿਆਰ ਦੇ ਵੱਲ ਦਿੱਤੇ ਦਿਨ ਬਸਤਾ ਫੜਨ ਵਾਲੇ ਵਿਆਦਾਕ ਤੀ ਪ੍ਰਤੀਕਰਮ ਦੇ ਲੋਕਾਂ ਜੋ ਹੁਣ ਇਸ ਪਿੰਡ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਤਾਂ ਪੂਰੇ ਹਲਕੇ ਵਿੱਚ ਉਸ ਪ੍ਰਸਤ ਜਿੱਤ ਪ੍ਰਾਪਤ ਕੀਤੀ ਹੈ ਰੰਧਾਵਾ ਨੇ ਕਿਹਾ ਕਿ ਲੋਕ ਆਮ ਆਦਮੀ ਪਾਰਟੀ ਦੀ ਜੁਗਲਬਾਜੀ ਨੂੰ ਸਮਝ ਚੁੱਕੇ ਹਨ ਜਿਸ ਕਰਕੇ ਹੁਣ ਝਾੜੂ ਦਾ ਖਲਾਰਾ ਪੈ ਚੁੱਕਾ ਹੈ ਰੰਧਾਵਾ ਨੇ ਵੋਟਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਤੋ ਅਗਲੀਆਂ ਹੋਣ ਵਾਲੀਆਂ 5 ਜਮੀਨੀਆਂ ਬਹੁਤ ਖਾਨ ਨਾਲ ਜਿੱਤਣਗੇ ਉਹ ਆਪਣੀ ਜੰਗ ਇਸੇ ਤਰ੍ਹਾਂ ਜਾਰੀ ਰੱਖਣ ਇਸ ਮੌਕੇ ਪੰਨ ਬਸ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਜੋ ਉਹਨਾਂ ਨੂੰ ਫ੍ਰੀ ਵਾਲੀ ਟਨਕ ਮਿਲਦੀ ਹੈ ਉਸ ਦੇ ਵਿੱਚ ਵੱਡੇ ਧਕਲੇ ਬਾਜ਼ੀ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਰੰਧਾਵਾ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਕਿਸੇ ਵੀ ਧਕਲਾ ਕਰਨ ਵਾਲੇ ਬੀਕੋ ਹੋਲਡਰ ਜਾਂ ਫੋਰਥ ਸਪਲਾਈ ਇੰਸਪੈਕਟਰ ਨੂੰ ਬਖਿਆ ਨਹੀਂ ਜਾਵੇਗਾ ਤੇ ਇਸ ਤੋਂ ਬਾਅਦ ਨੂੰ ਲੋਕ ਸਭਾ ਵਿੱਚ ਉਠਾਇਆ ਜਾਵੇਗਾ ਇਸ ਮੌਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਸਸਦਕ ਮੈਂਬਰ ਕੰਗਰਸ ਨਾਉਤ ਅਜ ਪੰਜਾਬ ਦੇ ਮੁੱਖ ਮਤ ਦੇ ਕਿੰਨੇ ਸਾਨੇ ਸਾਦੇ ਦੇ ਬਿਊਰੋ ਰਿਪੋਰਟ ਅਲ ਪੰਜਾਬ న్యూਸ ਅੰਜਰ ਨਾਉਤ ਸਭ ਪਹਿਲੀ ਵਾਰੀ ਅਜ ਐਮਪੀ ਬਣ ਕੇ ਆਏ ਜਿਹੜੇ ਦੇ ਵਿੱਚ ਜਿਸ ਤਰ੍ਹਾਂ ਦੇ ਲੋਕਾਂ ਦਾ ਜਿਹੜਾ ਸਹਿਯੋਗ ਰਿਹਾ ਨਹੀਂ ਵੇਖੋ ਮੇਰਾ ਇਹ ਆਪਣਾ ਪਿੰਡ ਆ ਔਰ ਕੇਸ ਪਿੰਡ ਨੇ ਹਮੇਸ਼ਾ ਕਾਂਗਰਸ ਚੁਕਾਈ ਆ ਔਰ ਇਸ ਵਾਰ ਵੀ ਕਾਂਗਰਸ ਚਿੱਟਕੇ ਨਿਕਲੀ ਆ ਜਿਹੜੇ ਧੱਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਵਕਤ ਸੋਕ ਬਿੰਡ ਵਾਲਾ ਨੇ ਜਾਰੀ ਰੱਖ ਔਰ ਜਿਹੜੇ ਅਬੂਲੇ ਕੰਮ ਪਏ ਨਹੀਂ ਜਿਹੜੇ ਨੇ ਦੱਸੇ ਨੇ ਰਾਸ਼ਨ ਦਾ ਇੱਥੇ ਬਹੁਤ ਵੱਡਾ ਕਪੜਾ ਜਿਹੜੇ ਲੋਕੀ ਖੁੱੜ ਕੇ ਬੋਲੇ ਨੇ ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕਵਰੀ ਕੀਤੀ ਜਾਏਗੀ ਤੇ ਜਿਹੜੇ ਭਰਾਵਾਂ ਨੇ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲਈ ਜਾਣਗੇ ਕਿ ਕਿਨੂੰ ਕਿਨੂੰ ਕੜ ਕੇ ਘੱਟ ਮੜੀਆ ਤੇ ਇਥੋਂ ਦੇ ਡੀਪੂ ਹੋਲਡਰ ਤੇ ਜਾਂ ਜਿਹੜਾ ਵੀ ਕੋਈ ਅਜੈਂਟ ਇੰਸਪੈਕਟਰ ਪੂਰੇ ਤੇ ਕਾਰਵਾਈ ਵੀ ਕਰਵਾਈ ਤੇ ਆਮ ਆਦੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਖਲਾਫ ਹੋ ਰਹੀ ਆ ਰਹੀ ਹੈ। ਉਹ ਇਹ ਝਾੜੂ ਤੁਸੀਂ ਇਹ ਝਾੜੂ ਤੁਸੀਂ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ। ਇਹ ਝਾੜੂ ਖਿਲਰ ਗਿਆ। ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ। ਕਿੰਨੇ ਚਾਰ ਮਹੀਨਿਆਂ ਦੀ ਸਾਰੀ ਖੇਡ ਆ ਉਹਦੇ ਬਾਅਦ ਵੀ ਕਿਹ ਪਰਦਾ ਕੀ ਹੈ ਪੰਜਾਬ ਚ ਕੱਲ ਸਾਰ ਸਰਕਾਰ ਬਣੀ ਨਵੀਂ ਉਹਦੇ ਵਿੱਚ ਹਾਰੇ ਹੋਏ ਨਵੀਂ ਜਿਹੜਾ ਮੰਤਰੀ ਪਤੀ ਤੇ ਤੇ ਉਹ ਤੁਹਾਨੂੰ ਤਾਂ ਉਹਨਾਂ ਦਾ ਕੋਰੋਨਾ ਵਾਇਰਸ ਹੈਗਾ ਆਪਾਂ ਨੂੰ ਉਹਦੇ ਚ ਕੀ ਆ ਔਰ ਜਿਹੜੀ ਇੱਕ ਗੱਲ ਜ਼ਰੂਰ ਆ ਅਫਸਰਸ ਇਸ ਕੱਲ ਦਾ ਕਿ ਜਿਹੜੇ ਇਨੀ ਦੇਰ ਬੀਜਪੀ ਦੇ ਇੱਥੇ ਲੀਡਰ ਰਹੇ ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਇਗਨੋਰ ਕਰ ਦਿੱਤਾ ਤੇ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਹਾਨੂੰ ਬੀਜਪੀ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਚੁੱਥੇਰ ਵੀ ਹੋਈ ਉਹ ਉਹਦੀ ਬੇਇੱਜ਼ਤੀ ਹੋਈ ਉਹ ਆਪਣੇ ਇਸ ਚਿੱਤਰ ਨੂੰ ਸੇਵਾ ਦੇਣਾ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਦੇ ਉੱਥੇ ਜਾਂਦਾ ਉਹਨੂੰ ਮੰਤਰੀ ਬਣਾਇਆ ਜਾਂਦਾ ਜਿਹੜਾ 6 ਮਹੀਨਾ ਤੋਂ ਸਾਲ ਤੋਂ ਤੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਠੀਕ ਇੱਕ ਸੀਐਸਓ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਦੇਖੋ ਉਹਦੇ ਵਿੱਚ ਇੱਕ ਮੱਠਾਣੇ ਚੋਣਾ ਕਿ ਜੋ ਟਾਂਗਣਾ ਰਣੌਤ ਨੇ ਜੋ ਪਹਿਲਾਂ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇਹ ਕੀ ਤੇ ਖਾਲਸਾਨੀ ਅਤਵਾਦੀ ਨੇ ਤੇ ਇਹ ਖੰਗਣਾ ਰਣੋਤ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਫਨ ਕੀਤੀ ਆ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਚਾਹੇ ਉਹ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸੈਕੂਲਰ ਕੌਮ ਆ ਜਿਹੜੀ ਕਦੇ ਵੀ ਇਨਾ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ ਤੇ ਮੇਰੇ ਖਿਆਲ ਚ ਕੰਗਣਾ ਰਣੋਤ ਦਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਉਹਦਾ ਜਲਦੀ ਤੇ ਇਲਾਜ ਜਿਹੜਾ ਉਹਨੂੰ ਕਰੋਨਾ ਚਾਹੀਦਾ ਹੈ। ਹੰਡਾ ਸਰ ਤੁਸੀਂ ਐਮਪੀ ਜੀ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰੀਆਂ ਇਹਦੇ ਜਾ ਕੇ ਗੱਲ ਕਰਾਂਗੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਹਦੇ ਤੋਂ ਮੁੱਕ ਗਿਆ। ਉਹਦੇ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ।